ਸੁਣਿਓ ਗੱਲਾਂ ਮਹਾਂਪੁਰਸ਼ਾਂ ਦੀਆਂ, ਫਿਰ ਅਸੀਂ ਗੱਲ ਕਰਦੇ ਹਾਂ।
ਕਿਤੇ ਨਹੀਂ ਲਿਖਿਆ ਕਿ ਤੁਸੀਂ ਪਹਿਲਾਂ ਕਿਰਤ ਕਰੋ। ਗੁਰਬਾਣੀ ਦੀ ਗੱਲ ਕਰਦਾ।
ਗੁਰੂ ਨਾਨਕ ਸਾਹਿਬ ਨੇ ਕਿਰਤ ਕਰੋ ਦਾ ਸਿਧਾਂਤ।
ਗੁਰੂ ਨਾਨਕ ਸਾਹਿਬ ਨੇ ਕਿਰਤ ਕਰੀ ਹੈ, ਕੁਝ ਸਾਲ ਕੀਤੀ ਹੈ, ਬਾਕੀ ਗੁਰੂਆਂ ਨੇ ਕਿਤੇ ਕਿਰਤ ਕਰੀ?
ਜੀ। ਹੂੰ।
ਉਹ ਵਾਹ ਬਈ ਵਾਹ, ਮੰਨ ਗਏ ਵੀ ਧੰਨ ਆ ਬਾਬਾ ਜੀ ਸਾਡੇ। ਕਹਿੰਦੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਵਿੱਚ ਕਿੱਥੇ ਲਿਖਿਆ ਵੀ ਕਿਰਤ ਕਰਨੀ ਹੈ? ਸਾਰੀ ਬਾਣੀ ਦਾ ਸੰਦੇਸ਼ ਹੀ ਇਹ ਆ ਕਿਰਤ ਕਰਨ ਦਾ, ਵੰਡ ਕੇ ਛਕਣ ਦਾ। ਤੁਹਾਡੇ ਵਰਗੇ ਲੋਕ ਉਦੋਂ ਵੀ ਸੀ ਜਿਹੜੇ ਸਵੇਰ ਨੂੰ ਨਹਾ ਧੋ ਕੇ ਦਸ ਦਸ ਹਜ਼ਾਰ ਦੇ ਕੁੜਤੇ ਪਜਾਮੇ ਪਾ ਕੇ, ਚੋਲੇ ਪਾ ਕੇ, ਪੱਗਾਂ ਬੰਨ੍ਹ ਕੇ ਬਹਿ ਜਾਂਦੇ ਸੀ ਗੱਦੀਆਂ ਤੇ, ਤੇ ਲੋਕਾਂ ਦੀ ਮਿਹਨਤ ਦੀ ਤੇ ਕਿਰਤ ਦੀ ਕਮਾਈ ਉਦੋਂ ਵੀ ਖਾਂਦੇ ਸੀ, ਪਰ ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਨਹੀਂ ਹੋਈ। ਗੁਰੂ ਗ੍ਰੰਥ ਸਾਹਿਬ ਵਿੱਚ ਉਹਨਾਂ ਦੀ ਬਾਣੀ ਦਰਜ ਹੋਈ ਆ ਜਿਹੜੇ ਲੋਕ ਕਿਰਤੀ ਸੀ, ਜਿਹੜੇ ਲੋਕ ਮਿਹਨਤ ਕਰਦੇ ਸੀ, ਉਹਨਾਂ ਲੋਕਾਂ ਦੀ ਹੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਕੀਤੀ ਗਈ। ਉਹ ਸਾਰੀ ਬਾਣੀ ਇਹੀ ਸੰਦੇਸ਼ ਦਿੰਦੀ ਕਿ ਕਿਰਤ ਕਰੋ, ਉਹਨਾਂ ਦੇ ਜੀਵਨ ਵੱਲ ਦੇਖੋ ਜਿਨ੍ਹਾਂ ਦੀ ਬਾਣੀ ਦਰਜ ਵਾ। ਤੁਸੀਂ ਤਾਂ ਖੁਦ ਗਰੀਬਾਂ ਦਾ ਖੂਨ ਚੂਸਦੇ ਆ, ਦਸ ਦਸ ਵੀਹ ਵੀਹ ਰੁਪਏ ਲੈ ਕੇ ਤੁਸੀਂ ਅੱਜ ਫੋਰਚੂਨਰ ਗੱਡੀਆਂ ਦੇ ਵਿੱਚ ਘੁੰਮਦੇ ਆ। ਸਿੱਖ ਧਰਮ ਇਸੇ ਫਲਸਫੇ ਤੇ ਚੱਲਦਾ ਆ ਕਿ ਕੋਈ ਤੁਹਾਨੂੰ ਸਰੀਰੋਂ ਤਨ ਤੋਂ ਨੰਗਾ ਦਿਸਦਾ, ਉਹਨੂੰ ਕੱਪੜਾ ਦਿਓ, ਤੇ ਜਿਹਦੇ ਕੋਲ ਖਾਣ ਨੂੰ ਰੋਟੀ ਨਹੀਂ ਉਹਨੂੰ ਲੰਗਰ ਦਿਓ। ਇਸੇ ਕਰਕੇ ਸਿੱਖ ਧਰਮ ਦੁਨੀਆ ਦੇ ਸਾਰੇ ਧਰਮਾਂ ਨਾਲੋਂ ਅਲੱਗ ਗਿਣਿਆ ਗਿਆ ਆ। ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਦਸਵੇਂ ਗੁਰੂ ਤੱਕ ਹਰੇਕ ਨੇ ਮਿਹਨਤ ਕੀਤੀ ਆ। ਗੁਰੂ ਨਾਨਕ ਦੇਵ ਜੀ ਨੇ ਜਦੋਂ ਚਾਰ ਉਦਾਸੀਆਂ ਸ਼ੁਰੂ ਕੀਤੀਆਂ ਸੀ, ਹਜ਼ਾਰਾਂ ਮੀਲ ਗਾਹਤੀ ਸੀ, ਉਹ ਉਸੇ ਪਿੰਡ ਦੇ ਵਿੱਚ ਰੁਕਦੇ ਸੀ ਜਿੱਥੇ ਉੱਥੇ ਦੇ ਚੌਧਰੀ ਲੋਕਾਂ ਦਾ ਖੂਨ ਚੂਸਦੇ ਸੀ, ਜਿੱਦਾਂ ਅੱਜ ਤੁਸੀਂ ਗਰੀਬਾਂ ਦਾ ਖੂਨ ਚੂਸਦੇ ਆ। ਕੋਈ ਕੰਮ ਨਹੀਂ ਕਰਨਾ, ਕੱਪੜੇ ਪਾ ਕੇ ਸਵੇਰੇ ਕੈਮਰੇ ਦੇ ਸਾਹਮਣੇ ਆ ਕੇ ਬਹਿ ਜਾਣਾ। ਕਮਾਈ ਤੁਹਾਨੂੰ ਕਿੱਥੋਂ ਆਉਂਦੀ ਆ? ਇੱਕ ਪਿੰਡ ਦੇ ਵਿੱਚ ਗੁਰੂ ਨਾਨਕ ਦੇਵ ਜੀ ਗਏ, ਉੱਥੇ ਦੇ ਚੌਧਰੀ ਨੇ ਕਿਹਾ ਕਿ ਸਾਡੀ ਕੋਠੀ ਦੇ ਵਿੱਚ ਆ ਕੇ ਤੁਸੀਂ ਰੁਕਣਾ ਆ, ਪਰ ਗੁਰੂ ਨਾਨਕ ਦੇਵ ਜੀ ਉਸ ਪਿੰਡ ਦੇ ਸਭ ਤੋਂ ਗਰੀਬ ਬੰਦੇ ਦੀ ਕੁੱਲੀ 'ਚ ਜਾ ਕੇ ਰੁਕੇ ਤੇ ਉਹਦਾ ਸੰਦੇਸ਼ ਗੁਰੂ ਨਾਨਕ ਦੇਵ ਜੀ ਨੂੰ ਇਹ ਆਇਆ, ਨਾਲੇ ਤਾਂ ਉਹਨੇ ਗੁਰੂ ਨਾਨਕ ਦੇਵ ਜੀ ਲਈ ਖਾਣਾ ਭੇਜਿਆ, ਨਾਲੇ ਸੰਦੇਸ਼ ਆਇਆ ਕਿ ਤੁਸੀਂ ਇੱਥੇ ਕਿੱਥੇ ਬਦਬੂਦਾਰ ਕੁੱਲੀ ਦੇ ਵਿੱਚ ਜਾ ਕੇ ਰੁਕੇ ਆ। ਤੇ ਗੁਰੂ ਨਾਨਕ ਦੇਵ ਜੀ ਨੇ ਇੱਕ ਰੋਟੀ ਉਹਦੀ ਹੱਥ 'ਚ ਫੜੀ ਤੇ ਇੱਕ ਉਸ ਗਰੀਬ ਦੀ ਫੜੀ, ਤੇ ਉਸ ਗਰੀਬ ਦੀ ਰੋਟੀ ਦੇ ਵਿੱਚੋਂ ਦੁੱਧ ਨਿਕਲਿਆ ਤੇ ਉਸ ਚੌਧਰੀ ਦੀ ਰੋਟੀ ਦੇ ਵਿੱਚੋਂ ਖੂਨ ਨਿਕਲਿਆ। ਉਹ ਵੀ ਤੁਹਾਡੇ ਵਾਂਗ ਲੋਕਾਂ ਦਾ ਖੂਨ ਚੂਸਦਾ ਸੀ। ਜਦੋਂ ਉਹ ਬਜ਼ੁਰਗ ਹੋ ਗਏ, ਉਦੋਂ ਆ ਕੇ ਉਹ ਵੀ ਉਹਨਾਂ ਨੇ ਮਿਹਨਤ ਕੀਤੀ ਆ, ਕਿਰਤ ਕੀਤੀ ਆ, ਉਦੋਂ ਵੀ ਉਹ ਵਿਹਲੇ ਨਹੀਂ ਸੀ ਬੈਠੇ। ਤੇ ਤੁਸੀਂ ਕਹਿੰਦੇ ਗੁਰੂ ਨਾਨਕ ਦੇਵ ਜੀ ਨੇ ਥੋੜ੍ਹੀ ਜਿਹੀ ਜ਼ਿੰਦਗੀ ਕਿਰਤ ਕੀਤੀ ਆ। ਸਾਰੇ ਗੁਰੂਆਂ ਨੇ ਕਿਰਤ ਕੀਤੀ ਆ। ਗੁਰੂ ਅਰਜਨ ਦੇਵ ਜੀ ਤੱਤੀ ਤਵੀ ਤੇ ਬੈਠੇ ਤੁਹਾਡੇ ਲਈ ਬੈਠੇ ਆ, ਉਹ ਕਿਰਤ ਨਾਲੋਂ ਘੱਟ ਸੀ? ਗੁਰੂ ਤੇਗ ਬਹਾਦਰ ਜੀ ਨੇ ਆਪਣਾ ਸੀਸ ਕਟਵਾ ਦਿੱਤਾ, ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਵੰਸ਼ ਵਾਰ ਦਿੱਤਾ, ਜਿਹਦੇ ਕਰਕੇ ਅੱਜ ਤੁਸੀਂ ਇਹ ਪੰਦਰਾਂ ਪੰਦਰਾਂ ਹਜ਼ਾਰ ਦੇ ਚੋਲੇ ਪਾਇਓ ਆ। ਉਹ ਕਿਰਤ ਹੀ ਸੀ। ਹੋਰ ਕਿਰਤ ਤੁਸੀਂ ਕਿਹਨੂੰ ਕਹਿੰਦੇ ਆ? ਬਾਕੀ ਦੋਸਤੋ, ਇਹਨਾਂ ਤੋਂ ਬਚ ਕੇ ਰਹੋ, ਇਹਨਾਂ ਲੋਕਾਂ ਤੋਂ। ਇਹ ਪਖੰਡੀ ਲੋਕ ਆ, ਤੁਹਾਡੀ ਕਮਾਈ ਖਾਂਦੇ ਆ, ਤੁਹਾਡੀ ਕਮਾਈ ਤੇ ਐਸ਼ ਕਰਦੇ ਆ। ਇਹਨਾਂ ਦੀ ਵੀ ਉਹੀ ਰੋਟੀ ਆ, ਉਹ ਜਿਹੜੀ ਚੋ ਖੂਨ ਨਿਕਲਦਾ ਸੀ। ਇਹ ਵੀ ਉਹੀ ਰੋਟੀ ਆ, ਇਹ ਵੀ ਗਰੀਬਾਂ ਦੀ ਕਮਾਈ ਖਾਂਦੇ ਆ। ਤੇ ਅੱਜ ਇਹ ਸਾਡੀ ਗੁਰਬਾਣੀ ਨੂੰ ਤੇ ਸਾਡੇ ਗੁਰੂਆਂ ਨੂੰ ਚੈਲੰਜ ਕਰ ਰਹੇ ਆ। ਬਾਕੀ ਦੋਸਤੋ, ਤੁਸੀਂ ਕਮੈਂਟ ਦੇ ਵਿੱਚ ਜ਼ਰੂਰ ਦੱਸਣਾ ਆ ਕਿ ਤੁਹਾਡੇ ਕੀ ਵਿਚਾਰ ਵਾ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਫਿਰ ਤੁਹਾਨੂੰ ਮਿਲਾਂਗੇ ਅਸੀਂ ਜਲਦੀ ਅਗਲੀ ਵੀਡੀਓ ਦੇ ਵਿੱਚ।